ਪਹੁੰਚ ਗਏ, ਪਹੁੰਚ ਗਏ।
ਚੱਲ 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 ਚੱਲ। ਥੱਪੜ ਮਾਰ ਮੂੰਹ ਤੇ।
ਓਏ।
ਆ ਆ। ਵਲੋਗ ਨੂੰ ਕਰ ਲਓ ਸਬਸਕ੍ਰਾਈਬ। ਅੱਜ
ਸਬਸਕ੍ਰਾਈਬ ਨਹੀਂ, ਆਪਾਂ ਪਹਿਲਾਂ ਦੱਸ ਦਈਏ ਕਿੱਥੇ ਚੱਲੇ ਆ।
ਅੱਜ ਆਪਾਂ ਚੱਲੇ ਆ ਫਤਿਹਗੜ੍ਹ ਸਾਹਿਬ।
ਤੇ ਟਰਾਲੀ ਹੋ ਰਹੀ ਆ ਆਪਣੀ ਤਿਆਰ।
ਉਹ ਚੈਨਲ ਨੂੰ ਸਬਸਕ੍ਰਾਈਬ।
ਇਹਨੂੰ ਖਿੱਚ ਤੇ ਜ਼ਿਆਦਾ ਖਿੱਚ ਕੇ ਨਾ ਇੱਥੇ ਪਾ ਕੁੰਡਾ ਉਧਰ ਪਰੇ।
ਸਿੱਧੀ ਕਰ ਰੱਸੀ, ਫੇਰ ਉਹਨੇ ਆ ਕੇ ਚੀਕਣੀ। ਓਏ ਵੇਖ ਲੈ ਜੋੜਾ, ਫੇਰ ਨੀ ਸਿੱਧੀ
ਸੌ ਲੱਗੇ। ਕਿੱਥੋਂ ਹੋਊਗਾ ਉਹਦੇ ਚਪੇੜਾਂ, ਮੈਂ ਵੀ ਤੇਰੇ ਨਾਲ ਸੁੱਟੂੰਗਾ। ਆਪਾਂ ਤੋਂ ਹੈ ਨਹੀਂ ਯਾਰ।
ਤੂੰ ਭੈਣ ਤੋਂ ਭੱਜਿਆ ਜਾਂਦਾ।
ਤੁਸੀਂ ਬਹੁਤ ਇਕੱਠਾ ਕਰ ਪਾਈ ਜਾਂਦੇ ਜਾਲ ਯਾਰ।
ਇੱਕ ਕੁੰਡਾ ਛੱਡੋ। ਮੈਂ ਕਹਿੰਦੀ ਪਹੁੰਚ ਨੂੰ ਭੌਂਕ ਤੇ ਨਾ ਬੈਗਾ।
ਕਿੱਥੇ?
ਓ ਯਾਰ, ਤੁਹਾਡੇ ਘਰੇ ਤਾਂ ਨਹੀਂ ਆ ਗਈ ਸਾਲਿਓ, ਜੇ ਕੰਪਨੀਆਂ ਵੀ ਆਈਆਂ ਨੇ।
ਆ ਜਾਣੀ ਏ।
ਨਹੀਂ, ਇੱਥੇ ਇੰਡੀਆ 'ਚ।
ਆ ਆ ਗਈ, ਆ ਗਈ।
ਉਹ ਭਰਾਵਾ ਕੱਢਤੀਆਂ ਨੇ। ਕਿਹੜੀਆਂ? ਸਿਰਫ ਪਰਮਿਸ਼ਨ ਲੈਣੀ ਉਹਨਾਂ ਨੇ।
ਉਹ ਮਾੜਾ ਫੜੀ।
ਕਾਹਦੀ ਗੱਡੀਆਂ?
ਉਹ ਉੱਡਣ ਵਾਲੀ। ਉਦਾਂ ਵੀ
ਹੈਲੀਕਾਪਟਰ ਵਾਲਾ ਹਿਸਾਬ ਸਾਲਿਆ ਬਣਾਤੀਆਂ ਨੇ।
ਥੱਪੜ ਮਾਰ ਮੂੰਹ ਤੇ।
ਓਏ।
ਆ ਆ ਆ, ਕਿਹੜਾ ਗਾ? ਨਹੀਂ, ਕੌਣ ਕਹਿੰਦਾ ਆ ਗਿਆ? ਕਿਹੜਾ ਕਹਿੰਦਾ ਆ ਗਿਆ? ਨਹੀਂ। ਵੱਡਾ।
ਟਰਾਲੀ ਹੋ ਰਹੀ ਤਿਆਰ ਆਪਣੀ, ਬਸ ਹੋ ਚਲੀ ਤਿਆਰ। ਆਪਾਂ ਤੁਹਾਨੂੰ ਮਿਲਦੇ ਆਂ ਥੋੜੇ ਚਿਰ ਬਾਅਦ ਤਿਆਰ ਤਿਉਰ ਹੋ ਕੇ। ਸਿੰਘ ਸੱਜ ਰਹੇ ਨੇ।
ਉਹ ਤੈਨੂੰ ਫੌਜੀ ਬੁਲਾਉਂਦਾ ਇਹ।
ਮਿੰਟ ਮਿੰਟ ਚੌਂਕੜੇ ਮਾਰ ਲਓ ਮਗਰ ਜਾ ਕੇ। ਚਾਲੇ ਪੈ ਰਹੇ ਨੇ ਫਤਿਹਗੜ੍ਹ ਸਾਹਿਬ ਨੂੰ, ਇੱਕ ਵਾਰੀ ਜੈਕਾਰਾ ਲਾ ਲਓ ਸਾਰੇ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਹੁਣ ਅਸੀਂ ਇੱਥੇ ਪਹੁੰਚ ਚੁੱਕੇ, ਅੱਧੇ ਰਾਹ ਤੇ ਪਹੁੰਚ ਚੁੱਕੇ।
ਅੱਧੇ ਰਾਹ ਤੇ ਪਹੁੰਚੇ ਆ, ਬੰਦੇ ਸਾਡੇ ਥੋੜੇ ਢਿੱਲੇ ਨੇ।
ਲੀਵਰ ਥੋੜੇ ਇਹਨਾਂ ਦੇ ਕਮਜ਼ੋਰ ਨੇ ਸਾਰਿਆਂ ਦੇ।
ਲੀਵਰ ਸਾਰਿਆਂ ਦੇ ਕਮਜ਼ੋਰ ਨੇ।
ਤੇ ਲਾਈਕ, ਕਮੈਂਟ, ਸ਼ੇਅਰ ਕਰਨਾ।
ਅਰੇ ਅੱਗੇ ਅੱਗੇ ਤੁਹਾਨੂੰ ਦਿਖਾਉਣਾ ਆਪਾਂ ਬਹੁਤ ਕੁਝ, ਜੁੜੇ ਰਹੋ ਆਪਣੇ ਨਾਲ। ਜੁੜੇ ਰਹੋ ਆਪਣੇ ਨਾਲ।
ਦਿਖਾਉਣਾ ਬਹੁਤ ਕੁਝ।
ਅੱਗੇ ਅੱਗੇ ਤੁਹਾਨੂੰ ਮਹਾਰਾਜ ਦੇ ਦਰਸ਼ਨ ਕਰਾਉਣੇ ਆ ਆਪਾਂ ਜੀ।
ਬੋਲੇ ਸੋ ਨਿਹਾਲ।
ਆਉਂਦੇ ਹੀ ਆ ਭਾਈ, 15 ਪ੍ਰੋ ਏਦਾਂ ਨਹੀਂ ਲਿਆ।
ਨਹੀਂ ਆਣੇ।
ਪਈਏ ਮੋਟੇ ਲੱਗੇ ਨੇ।
ਹੁਣ ਆਪਾਂ ਮੈਕ ਵੀ ਲੈ ਰੱਖੀ ਇੱਥੇ ਲਾਉਣ ਨੂੰ।
ਉਹ ਮੈਕ ਲਿਆਉਣਾ ਹੁਣ ਆਪਾਂ, ਥੋੜਾ ਥੋੜਾ ਜਿਹਾ ਪ੍ਰੋਫੈਸ਼ਨਲ ਕੰਮ ਕਰਨਾ ਆਪਾਂ ਜੀ ਹੌਲੀ ਹੌਲੀ।
ਅੱਧੇ ਬੰਦੇ ਕਹਿੰਦੇ ਤੁਹਾਡੀ ਆਵਾਜ਼ ਨਹੀਂ ਆਉਂਦੀ, ਹੁਣ ਆਇਆ ਕਰੂਗੀ ਆਵਾਜ਼ ਤੁਹਾਨੂੰ।
ਜਦੋਂ ਆਪਾਂ ਮੈਕ ਮੂਕ ਲੈ ਆਂਦੇ ਨਾ, ਫਿਰ ਥੋੜਾ ਜਿਹਾ ਪ੍ਰੋਫੈਸ਼ਨਲ ਕੰਮ ਕਰਾਇਆ ਕਰਾਂਗੇ ਆਪਾਂ ਵੀ।
ਪ੍ਰਿੰਸ ਬੜੀ। ਆਹ ਵੇਖੋ ਆਪਣਾ ਨਵਾਂ ਫੋਨ।
ਉਹ ਸਾਡੀ ਇੱਕ ਵਾਰੀ ਕੱਟੇ ਚੜ੍ਹਦੀ ਕੈਮਰਾ।
ਮੈਂ ਆਪਾਂ ਨਹੀਂ ਵਿਖਾਉਣੀ।
ਹਾਂ ਭਾਈ।
ਦੱਸਦੇ ਆ ਵਾ ਕਾਹਦੀ ਕਰਾਉਂਦੇ ਆ। ਮੈਨੂੰ ਕੰਮ ਦੱਸ ਮੇਰਾ ਆਇਆ। ਮੈਨੂੰ ਰਹਿਣ ਦੇ।
ਨਾ ਕੋਲ ਫਾਇਦਾ ਨਹੀਂ, ਮੈਂ ਨਹੀਂ ਤੁਹਾਡੀ ਸੈਟਿੰਗ ਭਰਾ। ਮਾਂ ਮਾਂ ਕਿਤੇ ਆਪਣਾ ਕਲੈਰਿਟੀ ਆਉਣ ਲੱਗੀ ਕੈਮਰੇ 'ਚ।
ਯਾਰ ਫੜੋ।
ਵਾਹ ਖਾਲਸਾ, ਵਾਹਿਗੁਰੂ ਫਤਿਹ।
ਹੈਂ? ਚਾਹੀਦੇ ਆ।
ਓਏ ਆ ਜਾ ਓਏ।
ਇੱਥੇ ਪਾ ਲਓ ਕਿਸੇ ਚੀਜ਼ 'ਚ, ਬਾਕੀ ਦੇ ਦੋ ਇੱਥੇ।
ਸਮਝੇ ਪੈ ਗਈ। ਸਾਰੀ ਚੀਜ਼ ਚ ਪੈ ਗਈ।
ਯਾਰ।
ਲਿਆ ਉਹ ਫੋਨ ਲੈ ਆ, ਵਲੌਗ ਮੰਗਿਆ।
ਉਹ ਮਟਰੀ ਆਉਣ ਡੇ ਕਹਿੰਦੇ ਉਹ ਯਾਰ ਆਉਂਦੇ ਦੂਜੇ ਕੋਲ ਪੈਸੇ ਦੇਣੇ ਉਹਨਾਂ ਕਿਸੇ ਨੂੰ। ਆਹ ਗੱਲ ਗਲਤ ਏ। ਓਏ ਉਹ ਆਉਂਦੇ ਆ ਮਗਰੋਂ ਆਉਂਦੇ ਕਿੱਦਾਂ।
ਬਸ ਦੇ ਦੋ ਪਿੱਛੇ।
ਫੋਟੋ ਬਣਾਉਣੀ ਹੈ। ਮੇਰੀ ਗੱਲ ਸੁਣ।
ਜੇ ਕੋਈ ਵਿਚਾਰ ਕਹਿਣੇ ਆ ਤੇ ਆਪਣੇ ਕਹਿਣਾ।
ਗੱਲ ਸੁਣ, ਲਿਫਾਫਾ ਇਹਨੂੰ ਫੜਾਇਆ ਮਟਰੀ ਵਾਲਾ। ਲਿਫਾਫਾ ਪਿੱਛੇ ਫੜਾਇਆ, ਮੇਰੇ ਅੱਗੇ ਹੱਥ ਡਾਉਣ ਕਹਿੰਦਾ ਮਟਰੀ ਦੇ। ਆਹ ਕਰਨ ਚਲਾਈ।
ਜੋਬਨ।
ਐਦਾਂ ਦੇ ਲੱਛਣ ਸਾਲੇ ਦੇ।
ਘਰ ਵਲੋਗ ਚ ਨਾ ਕਹੋ ਯਾਰ ਬਾਅਦ।
ਵਲੋਗ ਚ ਕਹਿਣਾ ਕਹੋ।
ਕਿੱਥੇ ਕਵਾਂ?
ਜੋ ਕਹਿਣਾ ਕੈਮਰੇ ਨੂੰ ਦੇਖ ਕੇ ਕਹੋ। ਕੀ ਕਹਿਣਾ?
ਕੈਮਰੇ ਦੀ ਸ਼ਕਲ ਨਹੀਂ ਆਉਂਦੀ।
ਓਏ।
ਉਹ ਕਿਆ ਈ, ਕਿਆ ਈ। ਆਪਣਾ ਮੂੰਹ ਵੀ ਦਿਖਾ ਭਰਾਵਾ।
ਆਪਣਾ ਵੀ ਵਿਚਾਰ ਦੱਸ ਆਪਣੇ ਮਾੜਾ।
ਆਪਣੇ ਵਿਚਾਰ।
ਮੇਰੇ ਕੋਈ ਵਿਚਾਰ ਨਹੀਂ। ਬੰਦੇ ਆਪਣੇ ਨਿਕਲੇ।
ਇੱਧਰ ਆ, ਪਿੱਛੇ ਵੀ ਦਿਖਾ ਦਈਏ ਸੰਗਤ ਸਾਰੀ।
ਸੰਗਤ ਦਿਖਾਓ ਸਾਰੀ।
ਜੈਕਾਰਾ ਲਾ ਦੋ ਇੱਕ ਜੋਬਨ।
ਸਿੱਖ ਢਿੱਲਾ ਵਾ। ਜੈਕਾਰੇ ਵਾਲੀ ਕੋਈ ਜੈਕਾਰੇ ਵਾਲੀ ਕੋਈ ਗੱਲ ਹੀ ਨਹੀਂ
ਸਾਡਾ ਸਿੱਖ ਬਹੁਤ ਢਿੱਲਾ ਵਾਲਾ। ਢਿੱਲਾ ਸਾਡਾ। ਹਾਏ ਕਰ ਦੇ।
ਜੈਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਤੇ ਸਾਦੇ ਰਾਤ ਨੂੰ ਭਾਈ।
ਸਿੱਖ, ਕਿੱਥੇ ਚੱਲੇ ਆਪਾਂ ਹੁਣ?
ਆਪਾਂ ਮੰਜੀ ਸਾਹਿਬ ਗੁਰਦੁਆਰੇ ਜਾ ਰਹੇ ਹਾਂ ਜੀ।
ਖਾਲਸਾ,
ਵਾਹਿ ਫਤਿਹ। ਰਣਜੀਤਾ।
ਮੰਜੀ ਸਾਹਿਬ ਗੁਰਦੁਆਰੇ ਆਪਾਂ ਪਹੁੰਚ ਗਏ ਆ। ਸਿੱਖ।
ਹਾਂ, ਬਸ ਫਤਿਹ ਸਿੰਘ।
ਇੱਕ ਬੜਾ ਢਿੱਲਾ ਆ।
ਭੱਟੀ ਹੋਣਾਂ ਦੇ ਪਰਨੇ ਦੁਬਾਰਾ ਸੇ ਵੱਜਣ ਵਾਲੇ ਹੋ ਚੁੱਕੇ।
ਪਹੁੰਚ ਗਏ, ਪਹੁੰਚ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਚੱਲੇ ਆ ਜੀ ਘਰ ਨੂੰ ਵਾਪਸ, ਦੇਖ ਸਕਦੇ ਹੋ ਤੁਸੀਂ।
ਲੋ ਜੀ ਮਿੱਤਰੋ, ਚਾਲਾ ਪੈ ਗਿਆ ਪਿੰਡ ਨੂੰ। ਟਾਈਮ ਹੋ ਗਿਆ ਕਾਫੀ, ਹਨੇਰਾ ਪੈ ਗਿਆ, ਹੌਲੀ ਹੌਲੀ ਚੱਲਦੇ ਆ, ਹਨੇਰਾ ਵੀ ਕਾਫੀ ਆ।
ਬੰਦਾ ਤਿਆਰ ਹੋ ਰਿਹਾ।
ਬੰਦਾ ਆਪਣਾ ਤਿਆਰ ਹੋ ਰਿਹਾ, ਡਰਾਈਵਰ ਸਾਹਿਬ ਤਿਆਰ ਹੋ ਰਹੇ ਨੇ। ਬਾਕੀ ਇਹ ਸਾਡਾ ਕੰਪਿਊਟਰ ਡਰਾਈਵਰ ਦਾ ਤੇ ਇਲੈਕਟ੍ਰੀਸ਼ੀਅਨ, ਸਾਡਾ ਇਲੈਕਟ੍ਰੀਸ਼ੀਅਨ, ਠੇਕੇਦਾਰ, ਸਾਰਾ ਕੁਝ ਹੀ ਮਿਕਸ ਆਲ ਰਾਊਂਡਰ ਆ ਸਾਡਾ ਬੰਦਾ।
ਡਰਾਈਵਰ ਦੇ ਨਾਲ ਬੈਠੇ। ਸਾਰਾ ਕੁਝ।
ਤੇ ਸੰਗਤ ਆਪਣੀ ਬੈਠ ਗਈ ਹੈ। ਆ ਬਾਜ ਸਿੰਘ, ਚੱਲੇ ਪਾਈਏ।
ਐਂਡਲਾ ਫੇਰਾ ਗੁਰਦੁਆਰਾ ਨਾਲ ਦਿਖਾ ਦਿਓ ਸਾਰਿਆਂ ਨੂੰ। ਓਏ ਬਾਜ ਸਿੰਘ ਜੋ ਸਾਨੂੰ ਗੇੜੀ ਦੇ ਚੁੱਕੇ ਆ।
ਇਹ ਉਹ ਬਾਜ ਸਿੰਘ ਜਿਨ੍ਹਾਂ ਨੇ ਗੇੜੀ ਦਿੱਤੀ ਏ, ਇੱਥੇ ਸਾਡੇ ਨਾਲ ਇੱਥੇ ਬੈਠਾ ਹੁੰਦਾ ਸੀਗਾ ਤੇ ਹੁਣ ਪਿੱਛੇ ਭੱਜ ਗਿਆ। ਦੇਖੋ, ਇਹ ਬਿਮਾਰ ਬਮੂਰ ਕੋਈ ਨਹੀਂ, ਬਹਾਨੇ ਨੇ। ਤੇ ਚਲੋ ਹੁਣ ਸੰਗਤ ਜੀ, ਚੱਲੀਏ ਆਪਾਂ ਪਿੰਡ ਨੂੰ, ਚਾਲੇ ਪਾਈਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।